ਦੇ ਦੋ ਭਰਾ ਬੜੇ ਮਸ਼ਹੂਰ ਹੋਏ ਆ, ਬਲਕਾਰਾ ਤੇ ਭਜਾ। ਉਹਨਾਂ ਦਾ ਪਿੰਡ ਵਿਖਾਉਣ ਲੱਗਾ ਤੁਹਾਨੂੰ, ਸ਼ਿਕਾਰ ਮਾਛੀ।
ਪੱਕੇ ਹੋਵਾਂਗੇ, ਰੰਗ ਦੇ ਪੱਕੇ ਹੋਵਾਂਗੇ, ਨਾ ਦਿਲ ਤੋਂ ਭੋਰਾ ਕਾਲੇ ਆਂ। ਨਾ ਦੱਸਣ ਚ ਮੰਨੀਏ ਸੰਗ ਕੁੜੇ, ਅਸੀਂ ਗੱਭਰੂ ਪਿੰਡਾਂ ਵਾਲੇ ਆਂ। ਦੱਸਣ ਚ ਮੰਨੀਏ ਸੰਗ ਕੁੜੇ, ਅਸੀਂ ਗੱਭਰੂ ਪਿੰਡਾਂ ਵਾਲੇ ਆਂ। ਪਿੰਡਾਂ ਵਾਲੇ ਆਂ। ਅਸੀਂ ਅੱਖਾਂ ਮੀਚ ਪਗਾਉਨੇ ਆਂ ਕੁੜੇ ਯਾਰੀ ਨੂੰ ਹਰ ਹਾਲਾਂ 'ਚ। ਆ ਬਿਜ਼ਨਸ ਬੁਜ਼ਨਸ ਆਉਂਦੇ ਨੀ, ਰੂਬੀ ਚੱਠਿਆ ਸਾਡੇ ਖਿਆਲਾਂ 'ਚ। ਤੈਨੂੰ ਸ਼ਹਿਰਾਂ ਨਾਲੋਂ ਸਕੂਨ ਮਿਲੂ, ਸਾਡੇ ਪਿੰਡ ਤਾਂ ਗੇੜਾ ਮਾਰ ਕੁੜੇ। ਅਸੀਂ ਚਾਹ ਦਾ ਬਾਟਾ ਭਰ ਲਈਏ, ਵੱਜਣ ਨੀ ਦਿੰਦੇ ਚਾਰ ਕੁੜੇ। ਸਾਨੂੰ ਰੱਬ ਨੀ ਭੁੱਲਿਆ ਹਾਣ ਦੀਏ, ਇਸੇ ਗੱਲੋਂ ਕਰਮਾਂ ਵਾਲੇ ਆਂ। ਨਾ ਦੱਸਣ ਚ ਮੰਨੀਏ ਸੰਗ ਕੁੜੇ, ਅਸੀਂ ਗੱਭਰੂ ਪਿੰਡਾਂ ਵਾਲੇ ਆਂ। ਦੱਸਣ ਚ ਮੰਨੀਏ ਸੰਗ।